ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ ਅਸੀਂ ਰੈਡੀ ਆ, ਇਹ ਕੰਮ ਤੇ ਜਾਣਗੇ, ਮੈਨੂੰ ਸੰਦੀਪ ਘਰ ਛੱਡ ਕੇ। ਚੱਲੀਏ? ਮੇਲਾ ਵੀ ਵੇਖਣਾ ਜਿਹੜਾ ਉੱਥੇ ਵਰਧਮਾਨ ਦਾ ਲੱਗਾ ਏ।
ਵੇਖਾਂਗੇ ਵੇਖਾਂਗੇ।
ਕਿੱਦਣ ਦਿਖਾਓਗੇ?
ਹੂੰ
ਕਿੱਦਣ ਦਿਖਾਓਗੇ?
ਦਿਖਾਵਾਂਗੇ ਦੋ ਚਾਰ ਦਿਨ ਠਹਿਰ ਕੇ।
ਦੋ ਚਾਰ ਦਿਨ ਠਹਿਰ ਕੇ?
ਆਹੋ, ਪੰਜ ਛੇ ਦਿਨ, ਦਸ ਦਿਨ ਠਹਿਰ ਕੇ।
ਅਜੇ ਭੂਟੋ ਲਾਗੇ ਹਿੱਲਣ ਦਿਲ ਨਹੀਂ ਕਰਦਾ, ਦਿਲ ਹੀ ਨਹੀਂ ਕਰਦਾ ਉਹਦੇ ਨਾਲ ਮੇਲਾ ਲੱਗਾ ਸਾਡੇ ਘਰ।
ਅਜੇ ਉਦਾਂ ਹੀ ਮੇਲੇ ਲੱਗੇ ਸਾਡੇ ਘਰ।
ਕੱਲੀ ਛੱਡ ਜਾਂਦੇ ਉੱਥੇ ਤੇ ਹੁਣ ਇਹਨੂੰ ਮਿਲਣ ਆਏ।
ਕੀ ਆ, ਤਾਇਆ ਆਇਆ ਈ ਮਿਲਣ, ਤਾਇਆ ਆਇਆ ਈ। ਜਾਣ ਨੂੰ ਦਿਲ ਨਹੀਂ ਕਰਦਾ ਕੰਮ ਤੇ ਤੈਨੂੰ ਮਿਲੇ ਤੋਂ ਬਗੈਰ। ਕੀ ਕਰੀਏ ਹੈਂ, ਕੀ ਕਰੀਏ, ਦਿਲ ਕਰਦਾ ਤੈਨੂੰ ਮਿਲ ਕੇ ਜਾਈਏ ਕਰੀਏ।
ਅੱਜ ਭੂਟੋ ਸਾਡੀ ਦਾ ਵਲੌਗ ਨਹੀਂ ਬਣਿਆ।
ਕਿ ਨਾਨੀ ਚਾਚੀ ਘਰ, ਨਾਨੀ ਚਾਚੀ ਘਰ, ਨਾਨੀ ਨੂੰ ਚਾਚੀ ਘਰ ਪਾ ਦੋ,
ਇੱਧਰ ਉੱਠੀ ਜੇ, ਉੱਠੀ ਜੇ ਅੱਜ। ਓਏ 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 ਓਏ, ਭੂਟੋ ਨਾਨਕਿਆਂ ਨਾਲ ਗੱਲਾਂ ਕਰਨ ਡਈ ਆ।
ਚਾਚੀ ਘਰ ਪਾ ਦੋ ਨਾਨੀ ਨੂੰ। ਕਿ ਕਿੱਦਣ ਆਉਣਾ ਜੇ, ਕਿ ਕਿੱਦਣ ਆਉਣਾ ਜੇ?
ਇਹਨੂੰ ਕੀ? ਓਏ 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 ਓਏ,
ਓਏ ਐ ਆਂਦੀ ਐ
ਕਿਆ ਨਾਨੂ ਕਿੱਦਣ ਆਉਣਾ ਏ?
ਐ ਆਂਦੀ ਕਿ ਨਾਨੂ
ਡੈਡੀ, ਇਹ ਬਿੱਲੀ ਲੱਗਣ ਡਈ ਅੱਜ।
ਬਲੂੰਗੜੀ ਲੱਗਣ ਡਈ ਆ ਨਾਨੂ ਦੇ ਨਾਂ ਤੇ।
ਨਾਨੇ ਨਾਲ ਗੱਲਾਂ ਕਰਨ ਡਈ, ਨਾਨੇ ਨਾਲ।
ਹੈਲੋ।
ਹੈਲੋ ਕਰਦੇ, ਕੇ ਹੈਲੋ ਹੈਲੋ ਕਰ ਦੋ ਨਾਨੂ ਨੂੰ।
ਕਿਆ ਨਾਨੂ ਕਿੱਦਣ ਆਉਣਾ ਏ?
ਰੋਜੀ ਰੋਟੀ।
ਰੋਜੀ ਰੋਟੀ।
ਇਹ ਕੱਲ ਦੀ ਦਿਹਾੜੀ ਹੈ ਜੀ, ਆ ਜਾਣਾ।
ਐ ਨਹੀਂ ਚੱਲੇ ਆ, ਚੰਗਾ।
ਆਹੋ, ਬਾਏ ਕਰਦੇ ਮਾਛੀ ਨੂੰ।
ਹਾਂ, ਰੋਜ਼ ਛੁੱਟੀ ਆ। ਚਲੋ ਸਵੇਰੇ ਮਿਲਦੇ ਆ, Good night.
ਬਾਏ ਬਾਏ ਕਰ ਦੋ, bye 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 bye. ਚੱਲੀਏ ਜੀ।
ਨੀ ਮਾਚੀ ਚੱਲੀ ਓ ਭੂਟੋ, ਨੀ ਮੇਰੀ ਭੂਟੋ, ਮੇਰੀ ਲਾਡੋ,
ਨਹੀਂ,
ਮੇਰੀ ਲਾਜੋ, ਨੀ ਮੇਰੀ ਲਾਜੋ, ਨੀ ਮੇਰੀ ਲਾਜ ਕੌਰ, ਨੀ ਮੇਰੀ ਲਾਜ ਕੌਰ,
ਇਹ ਨਹੀਂ ਉੱਠਦੀ। ਕਿ ਮਾਛੀ
ਮੇਰੀ ਲਾਜ ਕੌਰ। ਆਪਾਂ ਤੇ ਕਿਛੀ ਵੀ ਨਹੀਂ ਕਰਦੇ, ਕਿਛੀ ਵੀ ਨਹੀਂ ਕਰਦੇ ਕਿ ਕੋਈ ਇੱਥੇ ਹੋ ਨਾ ਜਾਏ ਏਦਾਂ ਕੁਛ, ਤਾਂ ਨਹੀਂ ਕਰਦੇ। ਹਾਂ, ਓਏ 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 ਓਏ, ਬਿੱਲੀ ਬਿੱਲੀ।
ਇੱਕੋ ਹੀ ਕੰਨ ਉੱਤੇ ਕੀਤਾ ਇਹਦਾ।
ਕੰਨ ਇੱਧਰ ਨੂੰ ਹੋਇਆ ਵਾ, ਇੱਕ ਥੱਲੇ ਆਇਆ ਕੰਨ। ਹੈਂ ਹੈਂ, ਓਏ ਓਏ ਓਏ, ਜਿਹੜਾ ਇਹਨੇ ਏਦਾਂ ਹੱਥ ਕੀਤਾ ਸੀ ਨਾ, ਇਹ ਤਾਂ ਕੀਤਾ ਸੀ ਕਿ ਮਾਛੀ ਵਲੌਗ ਬਣਾਉਣ ਡਈ ਆ ਤੇ ਅਜੇ ਮੈਂ ਫੇਸ ਰਿਵੀਲ ਨਹੀਂ ਕਰਨਾ ਤੇ ਅਗਲੇ ਅੱਗੇ ਜਾ ਕੇ ਕਰੂੰਗੀ ਫੇਸ ਵਲੀਕ ਰਿਵੀਲ।
ਆਹੋ, ਇਹ ਤੇਜ਼ ਆ, ਇਹਨੂੰ ਪਤਾ ਹੀ, ਇਹਨੂੰ ਪਤਾ ਹੀ ਤਾਂ ਹੀ।
ਵਲੀਕ ਕਹਿਣ ਡਈ ਆ, ਫੇਸ ਰਿਵੀਲ ਬਾਅਦ ਚ ਕਰੂੰਗੀ ਅੱਧ ਚ ਜਾ ਕੇ ਵਲੌਗ ਦੇ।
ਮਾਸੀ ਨੇ ਸਬਜ਼ੀ ਛਾੜ ਛੜੀ ਆ, ਕਾਲੀ ਕਰ ਛੜੀ ਆ ਥੱਲੋਂ।
ਹਾਂ, ਮਾਸੀ ਦਾ ਤੇ ਦਿਮਾਗ ਘੁੰਮਿਆ ਪਿਆ ਏ।
ਆਹ ਦਿਮਾਗ ਘੁੰਮਿਆ ਪਿਆ ਮਾਸੀ ਦਾ।
ਹਿੱਲ ਗਈ ਆ।
ਵਲੌਗ ਨਹੀਂ ਪਿਆ ਅਜੇ ਤੱਕ, ਅੱਜ ਅਪਲੋਡ ਨਹੀਂ ਹੋਇਆ ਵਲੌਗ। ਟਾਈਮ ਨਹੀਂ ਲੱਗਦਾ ਮੇਰਾ ਹੁਣ, ਮੇਰਾ ਟੀਵੀ ਵੇਖਣ ਦਾ ਟਾਈਮ ਨਹੀਂ ਲੱਗਦਾ, ਨਾ ਫੋਨ ਚਲਾਉਣ ਦਾ ਟਾਈਮ ਲੱਗਦਾ।
ਮਾਛੀ ਨੂੰ ਬਿਜੀ ਕਰਤਾ ਇਹਨੇ।
ਅਸੀਂ ਬਿਜ਼ੀ ਹੋ ਗਏ ਸਾਰਾ ਦਿਨ।
ਮਾਜੇ ਬਿਸਤਰ ਨਾਲਿਆਂ ਦੇ ਵਿੱਚ
ਦਿਨੇ ਮਾਛੀ ਨਾਲ ਸੌਂਦੀ ਆ ਏ, ਰਾਤ ਨੂੰ ਮੰਮੀ ਨਾਲ ਸੌਂਦੀ ਆ ਏ।
ਤਿਆਰੀਆਂ ਵਾ।
ਹਾਂ ਚਲੋ ਚੰਗਾ, ਚੌਲ ਬਣਾਏ ਚੰਗਾ, ਖਾ ਲਈ ਹੁਣ ਤੂੰ।
ਚੌਲ ਖਾਣੇ, ਰੋਟੀ ਖਾਣੇ, ਤਿਆਰੀਆਂ ਚੌਣੀਆਂ। ਚੱਲ ਚੱਲੀਏ।
ਬਾਏ
ਬਾਏ ਕਰਦੇ ਮਾਛੀ ਨੂੰ, ਬਾਏ।
ਬਾਏ ਬਾਏ bye bye.
ਹੈਲੋ ਕਰਦੇ, ਹੈਲੋ ਹੈਲੋ ਕਰ ਦੋ।
Bye. ਨੀ ਰੋਜਿਆਂ ਨੂੰ ਤੰਗ ਨਾ ਕਰੋ ਨੀ ਸਾਡੇ ਰੋਜੇ ਨੂੰ।
ਜਾਵਾਂ ਜਾਵਾਂ ਮੈਂ, ਜਾਵਾਂ ਮੈਂ?
ਬਾਏ ਬਾਏ ਰੋਜੂ,
ਸਬਜ਼ੀ ਪਾ ਲਈ ਜੇ ਸਵੇਰ ਦੀ ਟਿਫਨ ਚ?
ਸੋਨੇ ਕਾਕੇ ਬਾਏ। ਆ ਪਾਲੇ ਪਾਲੇ ਪਾਲੇ, ਚਲ ਚੱਲੀਏ।
ਤੀ ਸਵੇਰ ਦੀ ਪਾ ਲਈ?
ਕਿਉਂ ਦੇ ਕਾਕੇ ਨੂੰ ਤੰਗ ਨਾ ਕਰੋ।
ਚਲੋ ਇਹ ਸਾਡੀ ਦੀਵਾਲੀ ਓ ਨੀ, ਇਹ ਸਾਡੀ ਦੀਵਾਲੀ ਓ ਨੀ, ਸਾਡੀ ਦੀਵਾਲੀ ਓ।
ਨਹੀਂ ਸਾਡਾ ਦੁਸਹਿਰਾ ਆਈ, ਸਾਡਾ ਦੁਸਹਿਰਾ ਆਈ, ਇਹ ਸਾਡੇ ਦੁਸਹਿਰਾ ਆਈ ਸਾਡਾ, ਇਹ ਸਾਡੀ ਦੀਵਾਲੀ, ਸਾਡੀ ਲੋਹੜੀ ਆ। ਚੱਲ ਚੱਲੀਏ।
ਚਲੋ ਬਾਏ ਲਾਜੋ, ਬਾਏ। ਨੀ ਬੂਟੋ
ਮਸਤ ਹੋਈ ਪਈ ਹੈ।
ਚਲੋ ਹੁਣ ਉੱਠ ਨਾ, ਉਹਨਾਂ ਮੈਨੂੰ ਕਿਹਾ ਹੀ ਨਾ ਹੁਣ ਉੱਠ ਰਹਿ ਭਗਤ, ਚੱਲ ਚੱਲੀਏ ਹੁਣ।
ਬੂਟੋ, ਦਿਲ ਨੀ ਕਰਦਾ ਜਾਣ ਨੂੰ। ਉੱਥੋਂ ਜਿਹੜੇ ਬਾਜ਼ਾਰ 'ਚ ਕਿੰਨੀ ਰੌਣਕ ਆ ਕੰਜਕਾਂ ਕਰਕੇ ਹਨਾ, ਕਿੰਨੀਆਂ ਦੁਕਾਨਾਂ ਲੱਗੀਆਂ ਨਰਾਤਿਆਂ ਦੇ ਕਰਕੇ। ਨਰਾਤੇ, ਦੁਸਹਿਰਾ, ਦੀਵਾਲੀ। ਤੇ ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਆ, ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਰ ਲਓ ਸਾਡੇ ਨਵੇਂ ਨਵੇਂ ਵਲੌਗ ਵੇਖਣ ਲਈ।
ਸਤਿ ਸ਼੍ਰੀ ਅਕਾਲ।
ਅਸੀਂ ਚੱਲੇ ਹੁਣ ਸੰਦੀਪ ਕੇ ਘਰ, ਕਿਉਂਕਿ ਰੋਜ਼ ਨੂੰ ਆਪਾਂ ਅੱਜ ਹਸਪੀਟਲ ਜਾਣਾ ਹੈ ਨਾ, ਸੰਦੀਪ ਨੇ ਤੇ ਰੋਜ਼ ਨੇ ਹਸਪੀਟਲ ਚੈੱਕਅਪ ਲਈ ਜਾਣਾ ਹੈ।
ਰੋਜ਼ ਕੋਲ। ਹੂੰ
ਤੇ ਚੱਲਦੇ ਆ ਫਿਰ, ਚੱਲੀਏ।
ਓਕੇ, ਸਤਿ ਸ਼੍ਰੀ ਅਕਾਲ।
ਤੁਹਾਡੀ ਤਿਆਰੀ, ਇਹਨਾਂ ਕੰਮ ਤੇ ਚੱਲ ਜਾਣਾ ਮੈਨੂੰ ਛੱਡ ਕੇ ਉੱਥੇ
ਹੂੰ ਕੰਮ ਮੇਰਾ ਹੁਣ ਬਹੁਤ ਦੂਰ ਚੱਲਦਾ, ਬਰਨਾਲੇ ਚੱਲਦਾ, ਸਵੇਰੇ ਜਾਣਾ ਪੈਂਦਾ, ਸ਼ਾਮ ਨੂੰ ਆਈਦਾ ਵਾ।
ਬਰਨਾਲੇ ਜਾਂਦੇ।
ਅਜੇ ਕੰਮ ਸਟਾਰਟ ਨਹੀਂ ਹੋਇਆ, ਪਰ ਬਹੁਤ ਦੂਰ ਬਰਨਾਲੇ ਤੋਂ ਅੱਗੇ ਹੰਡਿਆਇਆ, ਬਠਿੰਡਾ ਰੋਡ ਤੇ।
ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you ਕਿ ਤੁਸੀਂ ਸਾਰੇ ਵਲੋਗਾਂ ਨੂੰ ਬਹੁਤ ਸਾਰਾ ਪਿਆਰ ਦੇਂਦੇ ਹੋ। ਵਧੀਆ। ਨਰਾਤੇ ਰੱਖੇ ਨਾ ਦੀ ਨੇ?
ਹਾਂਜੀ, ਅੱਜ ਅਸ਼ਟਮੀ ਹੈ, ਅੱਜ ਅਸੀਂ ਕੰਜਕਾਂ ਬਿਠਾਈਆਂ।
ਹਾਂ, ਤੇ ਅੱਜ ਅਸ਼ਟਮੀ ਆ। ਤੇ ਦੀਦੀ ਕਹਿੰਦੇ ਕਿ ਰੋਜ਼ ਦੀ ਕੰਜਕ ਲੈ ਜਾਓ।
ਹੂੰ।
ਰੋਜ਼ ਦੀ ਪਹਿਲੀ ਹੈ ਨਾ?
ਹੂੰ, ਉਹਦੀ ਅੱਜ ਪਹਿਲੀ ਕੰਜਕ ਹੈ ਨਾ।
ਹਾਂ।
ਹੈ ਤਾਂ ਦੇਵੀ ਆ ਉਹ, ਫਿਰ ਵੀ ਚਲੋ।
ਹੂੰ, ਨਰਾਤਿਆਂ 'ਚ ਹੀ ਆਈ ਆ।
ਹੂੰ, ਨਰਾਤਿਆਂ 'ਚ ਹੀ ਆਈ ਆ।
ਕੀ ਅੱਜ?
ਨਹੀਂ, ਕੀਤੀ ਹੈ, ਕੀਤੀ ਹੈ ਮੈਂ।
ਹੂੰ, ਅੱਛਾ।
ਇਹਨੂੰ ਮੱਥਾ ਟੇਕਦੀ।
ਕੰਜਕ ਲੈ ਕੇ ਆਈ ਹੈ।
ਆ ਮੱਥਾ ਟੇਕਦੀ ਇਹਨੂੰ ਕੰਜਕ ਨੂੰ। ਚੱਲ।
ਮੱਥਾ ਟੇਕ ਤੱਕ
ਹੂੰ।
ਤੁਸੀਂ ਇਹ ਸੁੱਤੇ ਉੱਠੇ ਜੇ?
ਬਸ ਮੈਂ ਚੱਲੀ ਸੀ, ਫਿਰ ਉਹ ਕਹਿੰਦੇ ਆਪਣੇ ਮੁੰਡੇ ਦੀ ਕੰਜਕ ਲੈ ਜਾਓ।
ਹੁਣੇ ਉੱਠੇ ਹਜੇ।
ਅੱਛਾ। ਨਹੀਂ ਆ।
ਹੱਥ ਕਰਦੇ ਹੀ ਪੈਸੇ ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ। ਹਾਂ ਹਾਂ ਹਾਂ, ਬਸ ਬਸ।
ਲੱਗ ਇਹਨਾਂ ਦੀ ਹੋ ਗਈ ਨਾ।
ਇੰਨੇ ਨਹੀਂ ਲੈਣੇ, ਜ਼ਿਆਦਾ ਲੈਣੇ।
ਇਹ ਇਹ ਸਾਡੀ ਕੰਜਕ ਹੀ।
ਲੱਗ ਇਹਨਾਂ ਦੀ ਹੋ ਗਈ।
ਆਈ ਪੈਸੇ ਫੜ ਲਈ।
ਓਏ ਓਏ, ਬੋਲ ਬੋਲ ਬੋਲ।
ਆਏ ਵਾਚੀਆਂ ਲੈਂਦੇ ਈ, ਵਾਚੀਆਂ ਲੈਂਦੇ ਈ,
ਇਹ ਕੰਮ ਤੇ ਜਾਂਦੇ ਆ, ਇਹਨੂੰ ਮਿਲ ਕੇ ਜਾਂਦੇ ਆ। ਓਦਾਂ ਮੈਨੂੰ ਉਹ ਉੱਥੇ ਲਾ ਜਾਂਦੇ ਆ ਪਕੌੜਿਆਂ ਵਾਲੀ ਦੁਕਾਨ ਲਾਗੇ।
ਵਾਚੀਆਂ ਲੈਂਦੇ ਈ, ਵਾਚੀਆਂ ਨਹੀਂ। ਪੈਸੇ ਫੜ ਲਏ, ਘੁੱਟ ਕੇ ਫੜ ਲਏ ਪੈਸੇ, ਘੁੱਟ ਕੇ ਫੜ ਲਏ। ਆਏ ਪੈਸੇ ਫੜ ਲਏ, ਘੁੱਟ ਕੇ ਫੜ ਲਏ। ਏਦਾਂ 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 ਫੜ ਲਓ, ਫੜ ਲਓ
ਉਹ ਹੁਣ ਹੋ ਗਿਆ ਸੈੱਟ ਉਹਦੀ ਨੀਂਦ ਕੇ ਅਜੇ ਕਰਦਾ
ਨਹੀਂ,
ਪੈਸੇ ਫੜ ਲਓ
ਤੰਗ?
ਹੁਣ ਸੈੱਟ ਆ, ਸੋ ਜਾਂਦਾ ਇੱਕ ਦੋ ਵਜੇ।
ਪੈਸੇ। ਸਤਿ ਸ਼੍ਰੀ ਅਕਾਲ।
ਸੁਪਨਾ।
ਇਹ ਸਪਨਾ ਆਏ ਕੱਪੜੇ ਲੈ ਕੇ ਆ, ਬੂਟ ਆ, ਦੋ ਕੱਪੜੇ, ਸੂਟ ਦੋ ਆਏ, ਕਿੰਨੇ
ਕਾਕੇ ਦੇ ਸੋਹਣੇ ਸੋਹਣੇ ਬੂਟ, ਸੈਂਡਲ।
ਹਜੇ ਮੈਂ ਨਾ ਕਿੱਟ ਵੀ ਲਿਆਣੀ ਸੀ, ਕੇਅਰ ਕਿੱਟ।
ਪਿਆਰੇ।
ਹਮ ਨਹੀਂ, ਕੋਈ ਗੱਲ ਨਹੀਂ।
ਮੈਂ ਕਿਹਾ ਲਿਆਂਦੀ ਤਾਂ ਨਹੀਂ ਪਹਿਲਾਂ ਹੋਰ ਡਬਲ ਡਬਲ ਹੋ ਜੇ।
ਨਹੀਂ ਨਹੀਂ, ਹੈਗਾ, ਸਾਰਾ ਕੁਝ ਹੈਗਾ, ਤੁਸੀਂ ਰਹਿਣ ਦੋ।
ਸਾ ਲਿਆਂਦਾ ਇਹ ਹਿਮਾਲਿਆ ਦਾ।
ਵੱਡੇ ਵੱਡੇ ਨੇ ਵੀ ਡਈਆਂ ਨੇ ਕੰਮ ਕਰਨ ਨਾਲ ਤੇ
ਨਹੀਂ ਉਹ।
ਨਾਲ ਨਾਲ ਕੰਮ ਕਰਨ ਦੀ ਆ ਮਾਛੀ ਬਣੇਵੀਂ, ਮਾਛੀ ਬਣੇਵੀਂ ਨਾ।
ਨਾਲ ਨਾਲ। ਆਹੋ।
ਨਾਲ ਨਾਲ ਅਸੀਂ ਕੰਮ ਸਾਂਭਣ ਡੇ ਆ ਕਿਉਂਕਿ ਅਸੀਂ ਦਾਈ ਲੈਣ ਚੱਲੇ ਆ ਤੇ ਛੇਤੀ ਛੇਤੀ ਕੰਮ ਸਾਂਭ ਲਈਏ।
ਹਾਂ, ਫਿਰ ਚੱਲੀਏ।
ਮੰਮੀ ਕੋ ਤਿਆਰ ਨਹੀਂ ਹੋਏ ਜਾਣ ਡਿਆ ਤੇ ਅਸੀਂ ਕੰਮ ਸਾਂਭ ਲਿਆ ਏ।
ਮੈਂ ਕੋਈ ਚੀਜ਼ ਲੱਭਣ ਦੀ, ਕੋਈ ਨਹੀਂ ਲੱਭਣ ਦੀ।
ਕੀ ਲੱਭਣਾ ਏ?
ਇਹਦੇ ਵੱਲ ਵੀ ਰੋਜ਼ ਨੇ ਹੱਥ ਵੇ ਕਿੱਥੇ ਰੱਖੇ, ਚੁੱਕ ਲਈ।
ਸਪੋਰਟ ਮਿਲੀ ਉਹਨੂੰ ਇਦਾਂ।
ਰੋਜ਼ਦੀਪ।
ਸਿਰ ਥੱਲੇ ਵੀ ਬਾਂਹ ਹੈ।
ਚਲੋ ਵੀ।
ਆ ਤੇਰੀ ਚੁੰਨੀ, ਕਮੀਜ਼ ਕਿੱਥੇ ਆ?
ਹੂੰ।
ਉਹ ਵਾ। ਸਾਡੀ ਰੋਜ਼ ਦੀ ਕੰਜਕ ਆ ਗਈ।
ਕੰਜਕ ਆ ਗਈਆਂ ਹੋਰ।
ਹੋਰ ਆ ਪਰਸ ਆਇਆ, ਦੋ ਆਈਸਕ੍ਰੀਮਾਂ ਆਈਆਂ, ਇਹ ਮਾਸੀ ਖਾਊਗੀ ਇੱਕ।
ਪੈਸੇ ਵੀ ਆ ਗਏ।
ਮਾਸੀ ਦੇ ਦਾਦੀ ਦਾ ਦਾ ਲੱਗਾ ਈ।
ਆਹੋ। ਅੱਛਾ।
ਕੁਰਕੁਰੇ ਆਏ ਆ ਵੀ ਮਾਸੀ ਖਾਊਗੀ। ਆਈ
ਬੱਲੇ, ਆ ਵੀ ਏਅਰਪੈਨ ਵਗੈਰਾ ਵੀ ਆ ਗਿਆ ਈ।
ਲੈ ਹਾਂ
ਕਲਿੱਪ ਨਿੱਕੇ ਨਿੱਕੇ, ਫਿਰ ਆ ਫਿਰ ਚੁੰਡੀ ਨਿੱਕੀ ਜੀ, ਫਿਰ ਟੋਪਸ।
ਆਏ ਟੋਪਸ
ਕਿੰਨੇ ਪਿਆਰੇ ਟੋਪਸ ਆ।
ਆਏ ਵਾਹ।
ਫਿਰ ਇੱਕ ਹੋਰ ਚੁੰਡੀ,
ਹੂੰ, ਇੰਨਾ ਸਮਾਨ ਇਕੱਠਾ ਹੋ ਗਿਆ।
ਹੈਂਕੀ ਵੀ, ਪਰਸ ਵੀ।
ਲੈ ਲਾਲ ਰੁਮਾਲ ਡੇ ਲਾਲ ਰੁਮਾਲ।
ਲਾਲ ਰੁਮਾਲ ਆ ਗਿਆ ਈ।
ਆਹੋ, ਆ ਵੀ ਕਿੰਨਾ ਸੋਹਣਾ ਬ੍ਰੈਸਟਡ ਪਾਉਣ ਵਾਸਤੇ।
ਉਹ ਆਈਸਕ੍ਰੀਮ ਦਿਖਾਈ।
ਆ ਵੇਖ।
ਮਾਸੀ ਦੇ ਖਾਣੀ ਆ ਹੁਣ।
ਆਹੋ, ਮਾਸੀ ਮਾਂ ਨੂੰ ਕੋਈ ਪੁੱਛਦਾ ਹੀ ਨਹੀਂ ਹੈ। ਚਲੋ ਵੀ।
ਚਲ
ਚਲੋ।
ਵਲੌਗ ਐਡਿਟ ਹੋ ਕੇ ਪਿਆ ਨਹੀਂ ਕੱਲ ਦਾ, ਅੱਜ ਪੈਣਾ ਏ ਕਿਉਂਕਿ ਟਾਈਮ ਨਹੀਂ ਲੱਗਦਾ ਸਾਡੀ ਰੋਜ਼ ਨਾਲ, ਅਸੀਂ ਬਿਜ਼ੀ ਰਹਿੰਦੇ ਆ।
ਹੂੰ ਹੁਣ ਆਪਾਂ ਚੱਲੇ ਦਾਈ ਲੈਣ।
ਤੇ ਹੁਣ ਅਸੀਂ ਦਾਈ ਲੈਣ ਚੱਲੇ ਆ ਤੇ ਇੰਨੀਆਂ ਕੰਜਕਾਂ ਇਕੱਠੀਆਂ ਹੋ ਗਈਆਂ, ਇੱਕ ਉਧਰੋਂ ਦੀਦੀ ਨੇ ਭੇਜੀ, ਇੱਧਰੋਂ ਫਿਰ ਕਿੰਨੀਆਂ ਜਿੰਨੇ ਘਰ ਲਾਗੇ ਲਾਗੇ ਸਾਰਿਆਂ ਨੇ।
ਆ ਸਾਰੇ ਘਰ ਜਿੰਨੇ ਪਹਿਲਾਂ ਭੇਜਦੇ ਹੁੰਦੇ ਸੀ ਉਹਨਾਂ ਨੇ ਐਰਕੀ ਇਹਨੂੰ ਉਹ ਕੀ ਕੰਜਕਾਂ ਭੇਜੀਆਂ।
ਤੇ ਐਰਕੀ ਡਬਲ ਡਬਲ ਇਹਨੂੰ ਬੜਾ ਸਮਾਨ ਆਇਆ ਕਿਉਂਕਿ ਵੇਖਣ ਵੀ ਆਏ ਪਹਿਲੀ ਵਾਰੀ ਅੱਜ ਤੇ ਇਦਾਂ ਹੋ ਗਿਆ,
ਆਹੋ। ਹੂੰ ਇਹਦਾ ਮੇਕਅਪ ਦਾ ਸਮਾਨ ਬੜਾ ਆ ਗਿਆ, ਨਿੱਕਾ ਮੋਟਾ ਰਬੜ ਬੈਂਡ ਵਗੈਰਾ।
ਇਕੱਠਾ ਹੋ ਗਿਆ।
ਚਲੋ ਚਲੋ ਚੱਲੀਏ ਫਿਰ।
ਚਲ ਸੰਦੀਪ, ਇੱਥੇ ਇੱਥੇ ਨਾ ਜਗਣ ਵਾਲੀਆਂ ਬੋਟਲਾਂ ਜੀਆਂ ਮਿਲਣ ਡੀਆਂ ਸੀ, ਦੀਵਾਲੀ ਤੇ ਰੱਖਣ ਲਈ ਲਿਆਵਾਂਗੇ ਘਰ।
ਆਪਾਂ ਤੁਰ ਪਏ ਆ ਘਰੋਂ। ਰੋਜ਼
ਉਦਾਂ ਤੇ ਸਾਡਾ ਆਹ ਦੀਪ ਆ ਦੀਵਾਲੀ ਦਾ।
ਵਾਹਿਗੁਰੂ ਕਰੇਗੀ ਚੱਲ ਸਾਰਾ ਸਹੀ ਸਲਾਮਤ ਆ, ਉਹਨਾਂ ਦੇ ਟੈਸਟ ਵਗੈਰਾ ਜੇ ਕਰਾਉਣਗੇ ਤੇ ਹਨਾ।
ਆਹੋ, ਟੈਸਟ ਨਾ ਕਰਾਉਣ, ਬਾਕੀ ਕੋਈ ਨਹੀਂ। ਰੰਗ ਥੋੜਾ ਜਿਹਾ ਖੱਟਾ ਲੱਗਦਾ ਏ, ਉਦਾਂ ਤੇ ਠੀਕ ਆ।
ਹਾਂ ਜੇ ਮੈਨੂੰ ਫੜਾ ਛੱਡ ਦੋ।
ਮੰਮੀ ਅੱਗੇ ਬੈਠੇ ਆ, ਆਪਾਂ ਤਿੰਨੇ ਜਣੀਆਂ ਚੱਲੀਆਂ, ਚਾਰੇ ਜਣੀਆਂ ਚਾਰੇ ਜਣੀਆਂ ਹਸਪੀਟਲ ਚੱਲੀਆਂ।
ਹੂੰ ਮੈਮ ਕਹਿੰਦੇ ਠੀਕ ਆ, ਕੁੜੀ ਵੀ ਠੀਕ ਆ, ਮੈਂ ਵੀ ਠੀਕ ਆ।
ਲੇਡੀਜ਼ ਕੀ ਕਹਿੰਦੇ ਆ? ਕੁੜੀ ਵੀ ਠੀਕ ਆ। ਆਈ ਸਾਡੀ ਭੂਟੋ ਹਸਪੀਟਲ ਆਈ ਚੱਲੇ ਹੁਣ ਘਰ। ਇੱਧਰ ਮੰਮੀ ਚੈੱਕਅਪ ਹੋ ਗਿਆ, ਹੁਣ ਅਸੀਂ ਘਰ ਚੱਲੇ ਆ।
ਹੂੰ ਸਾਡੀ ਗੁੱਡੋ ਰਾਣੀ ਠੀਕ ਠਾਕ ਆ,
ਹੂੰ
ਸੁੱਤੀ ਵੀ ਆਰਾਮ ਨਾਲ।
ਹੂੰ ਮੈਡਮ ਨੂੰ ਮਿਲ ਆਈ ਸੀ ਹੈਂ?
ਹੂੰ ਸੁੱਤੀ ਸੁੱਤੀ ਮਿਲ ਆਈ।
ਆ ਉੱਥੇ ਉੱਠੀ ਥੋੜੀ ਜਿਹੀ ਉੱਠੀ ਉੱਥੇ
ਅੱਛਾ। ਹੂੰ
ਦਾ ਗੱਲ ਨਾ ਲਾਈ ਉਹ ਬਲੂੰਗੜੀ ਬਲੂੰਗੜੀ ਚੂਚੀ ਨੀ ਚੂਚੀ
ਜੀ। ਹਾਏ, ਹੁੰਦੀ ਉਹ ਏਦਾਂ ਹੀ ਹੈ, ਰਹਿੰਦੀ ਏਦਾਂ
ਖੁੱਬ ਨਾ ਪਾ ਖੜਿਆ ਉਹਨੂੰ।
ਰਹਿੰਦੀ ਏਦਾਂ।
ਨੇ ਤੇਰਾ ਨਾਂ ਪਾਤਾ ਏ ਸੋਨਾ।
ਕੁਮੜੀ ਜੀ।
ਸੋਨਾ ਸੋਨਾ।
ਕੁਮੜੀ ਕੁਮੜੀ।
ਹਾਏ ਕਹਿੰਦੀ ਆ ਨੀ, ਕਹਿੰਦੀ ਆ, ਕਹਿੰਦੀ ਆ। ਇੱਕ ਲਾਡੀ ਕਰ ਲਈਏ ਇਹਦੇ ਨਾਲ, ਫੇਰ ਸਬਜ਼ੀ
ਇਹ ਜੀ
ਉਹ ਦਾਦੀ ਨੂੰ ਚੁੱਕ ਲੈਂਦੇ।
ਬਣਾਉਣੇ ਆ।
ਲਸਣ ਅਦਰਕ ਵਾਲੇ ਲੈ ਲਈ। ਹੂੰ।
ਨਹੀਂ ਕਿਤੇ ਮੈਂ ਹੱਥ ਨਹੀਂ ਗਾਂਹ ਕਰਨੇ।
ਅੱਛਾ।
ਦੀਪ ਕੀ ਕਰਦੀ ਆ?
ਆ ਮਾਸੀ ਚੱਲੀ ਆ, ਮਾਸੀ ਚੱਲੀ ਭਾਂਡੇ ਲੈ ਕੇ।
ਓਵੇ ਇਹ ਭਾਂਡੇ ਇਕੱਠੇ ਕਰਨ ਦੀ ਆ, ਲੈ ਭਾਂਡੇ ਲਕਾਉਣ ਲੱਗੀ ਇਹਦੇ ਹੁਣ।
ਇੱਕ ਆ ਪਲੇਟ, ਇੱਕ ਆ ਆ ਡੂੰਗਾ, ਆ ਟੋਕਰੀ ਤੇ ਮੈਂ ਚੱਲੀ
ਮਾਸੀ ਦੀ ਨਿਗਾਹ ਰੋਜ਼ ਤੇਰੇ ਭਾਂਡਿਆਂ ਤੇ ਹੀ ਹੋਈ, ਮਾਛੀ ਲੁਕਾਈ ਜਾਂਦੀ ਉਹ।
ਚੱਲੀ ਮੈਂ। ਇਹ ਕੰਜਕਾਂ ਵਾਲੇ ਭਾਂਡੇ ਕੱਢੇ ਹੋਏ ਨੇ।
ਓਏ ਇਹਦੇ ਕਲਿੱਪ ਕਲੁੱਪ ਸਾਰਾ ਕੁਝ ਰੱਖੀ ਜਾਂਦੀ, ਕਹਿੰਦੀ ਬਸ।
ਮੈਂ ਚੱਲੀ।
ਕਿੱਦਾਂ ਖੱਬਿਆ ਹੀ ਆਉ।
ਆ ਗਿਆ।
ਆਹੋ।
ਕਿੰਨੀ ਸੋਹਣੀ ਲੱਗਣ ਡਈ ਆ, ਕਿੰਨੀ ਸੋਹਣੀ ਮੇਰੀ ਧੀ ਰਾਣੀ ਲੱਗਣ ਡਈ ਆਏ।
ਅੱਖਾਂ ਖ- ਆਏ ਆਏ ਅੱਖਾਂ ਖੋਲ ਕੇ ਬੰਦ ਕਰ ਲੈਂਦੀ।
ਧੀ ਰਾਣੀ ਉਹ ਵੇਂਦੀ ਟੀਰੀ ਟੀਰੀ ਮਾਸੀ ਨੂੰ ਖਲੋ ਜਾ, ਇਹਨੂੰ ਕਹ ਕਹਿ ਕੇ ਜਰਾ ਕ ਕੰਨ ਨਹੀਂ ਹੱਥ ਡੰਡੇ ਨਾਲ।
ਆਹੋ।
ਇਹ ਜਿਹੜੀ ਮੇਰਾ ਦਾਲ ਆਈ ਜਾਣ ਡਈ ਆ। ਆਹੋ, ਉਹ ਵੇਂਦੀ ਟੀਰੀ ਟੀਰੀ ਅਜੇ
ਆ ਤੇਰੀ ਫਰੂਟੀ ਵੀ ਪਈ ਹੈ ਜੇ ਸਰਾਣੇ।
ਅਜੇ ਟੀਰੀ ਟੀਰੀ ਵੇਂਦੀ ਆ। ਆਂਦੀ ਇਹਨੂੰ ਕਰਨੀ,
ਆ ਤੇਰੀ ਫਰੂਟੀ ਪਈ ਹੈ ਜੇ ਆ, ਤੂੰ ਤੇ ਪੀਣੀ ਨਹੀਂ।
ਆਈਸਕ੍ਰੀਮ ਖਾ ਗਈ ਮਾਛੀ, ਮਾਛੀ ਆਈਸਕ੍ਰੀਮ ਖਾ ਗਈ ਤੇਰੀ ਮਾਛੀ।
ਇਹਨੂੰ ਕਰਨੀ ਸਿੱਧੀ ਜਰਾ ਕੁ ਮੈਂ।
ਆਈਸਕ੍ਰੀਮ ਖਾ ਲਈ ਮੈਂ ਭੂਟੋ ਤੇਰੀ। ਭੂਟੋ ਭੂਟੋ ਇੱਕ ਮਾਛੜ ਵਾਸਤੇ ਰੱਖੀ ਆ ਲੁਕਾ ਕੇ।
ਆਏ, ਉਹ ਕੀ ਕਰਦੀ ਅੱਗੋਂ?
ਭੂਟੋ ਆਈ ਆਈ ਜਾਂਦੀ, ਕਿੱਥੇ ਜਾਨੀ ਆ ਭੱਜ ਕੇ ਭੂਟੋ?
ਆ ਮੈਨੂੰ ਉੱਠ ਲੈਣ ਦੋ ਜਰਾ ਕੁ। ਆ ਮੈਨੂੰ ਉੱਠ ਲੈਣ ਦੋ ਜਰਾ ਕੁ।
ਉੱਠਣ 'ਚ ਕਸਰ ਨਹੀਂ ਛੱਡਦੀ, ਐ ਲੱਕ ਚੁੱਕਦੀ ਰਿੜ ਕੇ ਉਧਰ ਨੂੰ ਚਲ ਜਾਂਦੀ ਬਾਥਰੂਮ।
ਇਹਦਾ ਦਿਲ ਕਰੇ ਹੁਣੇ ਉੱਠ ਪਏ।
ਆਪਾਂ ਡਰਾਈ ਸੀਟ ਵਿਛਾਈ ਆ, ਬਾਥਰੂਮ ਜਾ ਕੇ ਬੈੱਡ ਤੇ ਕਰਦੀ, ਰਿੜਦੀ ਜਾਂਦੀ ਉਧਰ ਨੂੰ।
ਇੱਥੇ ਕਰਦੀ।
ਹੈਂ
ਪਸੰਦ ਨਹੀਂ ਉਹਨੂੰ ਡਰਾਈ ਸ਼ੀਟ ਲੱਗਦਾ, ਐ ਨੂੰ ਆ ਜਾਂਦੀ।
ਭੂਟੋ ਨੀ ਭੂਟੋ, ਉੱਠਦੀ ਤਾਂ ਚੜ ਜਾਂਦੀ ਲੱਤਾਂ ਤੋਂ, ਤਾਂ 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 ਚੜਦੀ ਜਾਂਦੀ ਆ।
ਰੋਜ਼ਦੀਪ।
ਸੈਪਮ ਨੇ ਇੱਥੇ ਆ, ਉੱਥੇ ਚਲ ਜਾਂਦੀ ਆ।
ਸਰਾਣੇ ਤੇ ਤੇ ਟਿਕਦੀ ਨਹੀਂ ਇਹ।
ਨਾ
ਸਰਾਣਾ ਕਿਹੜੇ ਕੰਮ ਜੋਗਾ ਹੈ?
ਰਿੜਦੀ ਜਾਂਦੀ ਉਧਰ ਨੂੰ। ਭੂਟੀਏ ਆਵੇ ਆਵੇ, ਲੱਕ ਚੁੱਕਣ ਨੂੰ ਫਿਰਦੀ ਹੋਵੇ। ਆ ਆ ਆਈ ਆਈ ਸਾਈਡ ਬਦਲਣ ਲੱਗੀ। ਲੈ ਲੈ ਲੈ, ਆਵੇ ਸਿਰ ਚੁੱਕਦੀ ਆਏ। ਭੂਟੀਏ ਭੂਟੀਏ, ਮਾਛੜ ਆਉਣ ਵਾਲਾ, ਮਾਛੜ ਤੋਂ ਸਮਾਨ ਲੁਕਾ ਲਈ।
ਆਹੋ। ਇਹ ਮਾਛੀ ਮਾਛੜ ਜਿਹੜੇ ਆ ਨਾ ਕੋ ਕਾਕੇ ਦਾ ਸਮਾਨ ਖਾਈ ਜਾਂਦੇ ਹੈਂ ਰੋਜ਼ਦੀਪ।
ਭੂਟੋ ਭੂਟੋ ਨੂੰ ਅੱਜ ਪੈਸੇ ਵੀ ਬੜੇ ਇਕੱਠੇ ਹੋਏ ਈ, ਕੰਜਕਾਂ ਦੇ ਮੱਥਾ ਟੇਕਿਆ ਨਾ ਉਹਨਾਂ ਨੇ।
ਆ ਚੁੱਭਦਾ ਨਾ ਹੋਵੇ ਰਿੰਪੀ, ਚੁੱਭਦਾ ਨਾ ਹੋਵੇ।
ਹੂੰ ਹੈ ਨਹੀਂ ਨਹੀਂ ਚੁੱਭਦਾ, ਕੋਈ ਨਹੀਂ ਲਾ ਦਾਂਗੇ। ਮਾਸੜ ਨੂੰ ਦਿਖਾ ਲਾ ਪਹਿਲਾਂ, ਫਿਰ ਲਾ ਦਿੰਨੇ ਆ। ਭੂਟੋ ਨੀ ਭੂਟੋ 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 ਨੀ ਭੂਟੀਏ, ਹਾਂ
ਪਜਾਮੀ 'ਚ ਤੁਰੀ ਫਿਰਨ ਡਈ ਏ। ਹੈਂ ਰਿੰਪੀ, ਪਜਾਮੀ 'ਚ ਤੁਰੀ ਫਿਰਨ ਡਈ ਏ ਆਵੇ।
ਭੂਟੀਏ ਨੀ ਮੇਰੀ ਲਾਜੋ, ਮੇਰੀ ਲਾਜੋ, ਮੇਰੀ ਲਾਜ ਕੌਰ, ਨੀ ਮੇਰੀ ਲਾਜ ਕੌਰ।
ਚੀਕਾਂ ਆਈਆਂ ਈ ਓ ਤੇ ਇਹ ਸੁੱਤੀ ਏ ਤੇ ਤੇਰਾ ਸਮਾਨ ਸਾਰਾ ਚੋਰੀ ਹੋ ਗਿਆ ਈ ਓ, ਤੇਰਾ ਖਾਜਾ ਭੋਜਾ ਸਾਰਾ। ਆਈ ਉੱਠ ਗਈ ਆ, ਉਹਨੂੰ ਲੱਗ ਗਿਆ ਹੀ ਪਤਾ।
ਮਾਸੜ ਨੇ ਵੀ ਖਾਧੀ ਇੱਕ ਆਈਸਕ੍ਰੀਮ,
ਮਾਸੀ ਖਾ ਗਈ, ਦਾਦੀ ਭਬੜੋ ਖਾ ਗਈ।
ਤੇਰੀਆਂ ਚੀਜ਼ੀਆਂ ਖਾ ਗਏ, ਤੇਰੀਆਂ ਚੀਜ਼ੀਆਂ ਖਾ ਗਏ, ਤੇਰੀ ਚੀਜ਼ੀਆਂ ਖਾ ਗਏ, ਤੇਰੇ ਤੈਨੂੰ ਤੇਰਾ ਸਮਾਨ ਸਾਰਾ ਲੁੱਟ ਲਿਆ, ਚੋਰ ਪੈ ਗਏ।
ਦਾਦੀ ਦਾਦੀ ਵੀ।
ਅਸੀਂ ਦਾਦੀ ਨੇ ਚੰਗਾ ਰੱਜ ਲਾਇਆ ਪੂੜੀਆਂ ਦਾ।
ਤੇਰੀ ਮਾਸੀ ਖਾ ਗਈ ਲੁੱਟ ਕੇ ਤੈਨੂੰ, ਤੇਰੀ ਦਾਦੀ ਖਾ ਗਈ ਤੈਨੂੰ ਲੁੱਟ ਕੇ, ਤੇਰਾ ਪਾਪਾ ਤੈਨੂੰ ਲੁੱਟ ਕੇ ਖਾ ਗਿਆ, ਤੇਰੇ ਪੈਸੇ ਲੈ ਗਿਆ ਸਾਰੇ। ਤੇਰੀ ਮੰਮਾ ਨੇ ਕੁਛ ਨਹੀਂ ਕਿਸੇ ਨੂੰ ਕਿਹਾ।
ਉਹ ਤੂੰ ਪਿੱਛੋਂ ਕਮੀਜ਼ ਸਿੱਧੀ ਕਰੀ ਦੀ। ਤੇਰੀਆਂ ਤੇਰੀਆਂ ਚੀਜ਼ਾਂ ਆਈਆਂ ਪਲੇਟ। ਰੋਜੂ, ਓ ਰੋਜੂ, ਰੋਜੂ ਪੁੱਤ, ਤੇਰੀਆਂ ਚੀਜ਼ਾਂ ਲੁੱਟ ਕੇ ਲੈ ਗਏ ਸਾਰੀਆਂ। ਤੇਰੀ ਦਾਦੀ ਖਾ ਗਈ ਤੇਰੀਆਂ ਚੀਜ਼ਾਂ,
ਦਾਦੀ ਪੂੜੀਆਂ,
ਤੇਰੀ ਦਾਦੀ ਪੂੜੀਆਂ ਖਾ ਗਈ, ਤੇਰੀ ਮਾਸੀ ਭੁੱਖੀ, ਉਹ ਵੀ ਤੇਰੀਆਂ ਚੀਜ਼ਾਂ ਖਾ ਗਈ, ਪੂੜੀਆਂ ਖਾ ਗਈ।
ਦਾਦੀ ਨੇ ਪੂੜੀਆਂ ਵਲੇਟੀਆਂ। ਮੈਂ ਤੇ ਆਈਸਕ੍ਰੀਮ ਕੁਰਕੁਰੇ ਖਾਦੇ ਇਹਦੇ, ਤੇ ਇੱਕ ਤੁਸੀਂ ਵੀ ਖਾਧੀ ਆ।
ਤੇਰੀ ਆਈਸਕ੍ਰੀਮ ਕੁਰਕੁਰੇ ਖਾਧੇ, ਇਹਦੇ ਕੋਲ ਕੱਢਣੇ ਹੀ ਓ। ਤੇ ਹੋਰ ਪਤਾ ਕੀ, ਤੇਰੀਆਂ ਹੋਰ ਪੈਸੇ ਵੀ ਆਏ ਨਾ, ਤੇਰਾ ਪਾਪਾ ਭੁੱਖਾ ਖਾ ਗਿਆ। ਤੇ ਇਹਦੇ ਵਿੱਚ ਤੇਰੀ ਮੰਮੀ ਵੀ ਜ਼ਿੰਮੇਵਾਰ ਹੈ। ਸਾਰੇ ਜਾਣੇ ਗਲਤ ਤੇ ਬਸ ਤੇਰਾ ਤਾਇਆ ਚੰਗਾ ਵਾ, ਤੇਰਾ ਮਾਸੜ ਚੰਗਾ।
ਤਾਏ ਨੇ ਆਈਸਕ੍ਰੀਮ ਖਾਧੀ ਜਿਹੜੀ
ਮੈਂ ਆਈਸਕ੍ਰੀਮ ਕੱਲੀ ਇੱਕੋ ਆਈਸਕ੍ਰੀਮ ਖਾਧੀ, ਉਹ ਮੈਂ ਤੈਨੂੰ ਇੱਕ ਦੇ ਬਦਲੇ ਨਾ ਦਸ ਦੇਵਾਂਗਾ ਜਦੋਂ ਤੂੰ ਵੱਡੀ ਹੋ ਜਾਏਂਗੀ।
ਆ ਤੇ ਪੂੜੀ।
ਇਹਨਾਂ ਕੋਲ ਵੀ ਹਿਸਾਬ ਲੈਣਾ ਹੀ ਸਾਰਾ। ਇਹ ਸਾਰੇ ਭੁੱਖੇ ਹੀ ਹੋ, ਬਸ ਤੇਰਾ ਤਾਇਆ ਚੰਗਾ ਕੱਲਾ।
ਚੁੰਡੀ ਜਾਂਦੀ ਲਾ ਲਾ ਸਾਰੀਆਂ ਦੀ।
ਅਏ ਲਾਈਟਾਂ ਵੱਜੀਆਂ ਹੀ, ਅੱਖਾਂ ਖੋਲੀਆਂ।
ਲਾਈਟਾਂ ਤੋਂ ਬੰਦ ਕਰਦੀ ਅੱਖਾਂ।
ਚੁੰਡੀ ਜਾਂਦੀ ਲਾ ਲਾ ਬਹਿ ਜਾ ਗਈ।
ਲੋਜੂ, ਤੇਰੀਆਂ ਚੀਜ਼ੀਆਂ ਖਾ ਗਏ ਸਾਰੇ ਤੇ ਸੁੱਤੀ ਰਹਿ ਗਈ ਹੈ। ਤੇਰੀ ਕੰਜਕਾਂ ਦਾ ਇੰਨਾ ਸਮਾਨ ਆਇਆ, ਇੰਨਾ ਸਮਾਨ ਆਇਆ, ਸਾਰੇ ਲਟੇਰੇ ਪੈ ਗਏ, ਤੂੰ ਸੁੱਤੀ, ਸਾਰੇ ਲਟੇਰੇ ਪੈ ਗਏ। ਤੇਰੀ ਦਾਦੀ ਖਾ ਗਈ ਪੂੜੀਆਂ, ਤੇਰੀ ਮਾਸੀ ਖਾ ਗਈ ਪੂੜੀਆਂ, ਤੇਰਾ ਸਾਰਾ ਸਮਾਨ ਖਾ ਗਏ। ਤੈਨੂੰ ਪੈਸੇ ਆਏ, ਤੇਰਾ ਪਾਪਾ ਖਾ ਗਿਆ।
ਪਾਪਾ ਪਾਪਾ ਪੂੜੀਆਂ ਖਾ ਕੇ ਗਿਆ ਪਾਪਾ ਵੀ, ਦਾਦੀ ਨੇ ਤੇ ਪਾਪਾ ਨੇ ਪੂੜੀਆਂ ਖਾਧੀਆਂ।
ਪਾਪਾ ਪੂੜੀਆਂ ਖਾ ਗਿਆ, ਪੈਸੇ ਖਾ ਗਏ। ਤੇਰੀ ਮੰਮੀ ਤੇਰੇ ਪੈਸੇ ਖਾ ਗਈ, ਲਟੇਰੀ ਤੇਰੀ ਮੰਮੀ, ਤੇਰੀ ਤਾਈ ਲਟੇਰੀ, ਮਾਸੀ ਲਟੇਰੀ, ਤੇਰੀ ਦਾਦੀ ਲਟੇਰੀ।
ਪੈਸੇ ਰੱਖੇ ਆ।
ਬਸ ਤੇਰਾ ਤਾਇਆ ਚੰਗਾ ਵਿਚਾਰਾ, ਜਿਹਨੇ ਇੱਕੋ ਆਈਸਕ੍ਰੀਮ ਖਾਧੀ ਆ।
ਹਾਂ, ਆਈਸਕ੍ਰੀਮ
ਤੈਨੂੰ ਯਾਰ ਇੱਕ ਆਈਸਕ੍ਰੀਮ ਦੇ ਬਦਲੇ ਦਸ ਆਈਸਕ੍ਰੀਮਾਂ ਲੈ ਕੇ ਦੇਣੀਆਂ ਈ।
ਬਸ ਦਾ
ਆਪਾਂ ਸੌ ਲੈ ਕੇ ਦੇਣੀਆਂ, ਹਜ਼ਾਰਾਂ ਲੈ ਕੇ ਦੇਣੀਆਂ, ਠੀਕ ਆ ਰੋਜ਼।
ਇਹਨਾਂ ਨਹੀਂ ਕਹਿੰਦੇ ਖਾਣੀਆਂ ਨਹੀਂ ਆ।
ਹੂੰ
ਖਾਣੀਆਂ ਨਹੀਂ ਆਈਸਕ੍ਰੀਮਾਂ, ਆਪਾਂ ਖਾ ਲਿਆ ਕਰਾਂਗੇ।
ਨਹੀਂ, ਮੈਂ ਸਾਰੀਆਂ ਚੀਜ਼ਾਂ ਖਵਾਉਣੀਆਂ ਇਹਨੂੰ। ਇਹ ਤੇ ਸਾਡਾ ਸੋਹਣਾ ਬਾਊ ਆ, ਸੁੱਤਾ ਹੀ ਨੀਨੀਆਂ ਕਰਦਾ ਹੀ।
ਜਿਹੜੀ ਚਾਰਜ ਹੋਣ ਡਈ ਨਾ, ਚਾਰਜ ਹੋਣ ਡਈ ਨਾ ਰਾਤ ਨੂੰ ਜਾਗਣ ਲਈ ਉਹ
ਇਹਨੇ ਅੱਜ ਜ਼ਿਆਦਾ ਪੂੜੀਆਂ ਖਾ ਲੀਆਂ ਨੇ ਤੇ ਕੁੜੀ ਨੂੰ ਜਰਾਬ ਵਿੱਚ ਪੁੱਠੀ ਪਾਈ ਆ। ਨੀ ਆ ਕੀ ਕੀਤਾ ਈ ਮਾਛੀਏ?
ਜੇ ਨਾ ਲਕਾਉਂਦੀ ਨਾ, ਜੇ ਉੱਥੇ ਨਾ ਰੱਖੀਆਂ ਹੁੰਦੀਆਂ ਤੇ ਮੈਨੂੰ ਮਾਸੀ ਨੂੰ ਉਹ ਵੀ ਨਹੀਂ ਮਿਲਣੀਆਂ, ਭਾਜੀ ਨੇ ਖਾ ਲੈਣੀਆਂ ਸੀ ਸਾਰੀਆਂ।
ਮਾਛੀਏ,
ਪਾਣੀ ਦੇ ਠੰਡਾ ਇੱਕ ਗਲਾਸ।
ਆ ਕੀ ਕੀਤਾ ਈ ਮਾਛੀਏ? ਇੱਧਰ।
ਅੱਜ ਦਾ ਵਲੌਗ ਇੱਥੋਂ ਤੱਕ, ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।